ਅੱਜ ਦਾ ਇਹ ਇਕੱਠ ਕਹਿੰਦਾ ਕਿ ਪੰਜਾਬ ਜਿਉਂਦਾ ਹੈ ਤੇ ਜਿਉਂਦਾ ਹੋਣ ਦਾ ਸਬੂਤ ਦੇਣ ਦੇ ਲਈ ਪੰਜਾਬ ਅੱਜ ਮੋਗੇ ਦੀ ਧਰਤੀ ਤੇ ਇਕੱਠਾ ਹੋਇਆ ਔਰ ਪੰਜਾਬ ਹਮੇਸ਼ਾ ਜਿਉਂਦਾ ਰਿਹਾ ਔਰ ਜੀਣ ਦੀ ਪ੍ਰੇਰਣਾ ਦਿੰਦਾ ਰਿਹਾ। ਔਰ ਉਦੋਂ ਵੀ ਜਦੋਂ ਹਾਲਤਾਂ ਇਹ ਪੈਦਾ ਹੋ ਜਾਂਦੀਆਂ ਸੀ ਕਿ ਜੀਆ ਕਿਵੇਂ ਜਾ ਸਕਦਾ ਹੈ ਜਾਂ ਕਿਸੇ ਦੀ ਮੁੱਠੀ 'ਚ ਰਿਹਾ ਜਾ ਸਕਦਾ ਹੈ। ਹਰਨੇਕ ਜੀ, ਪੰਜਾਬ ਨੇ ਹਮੇਸ਼ਾ ਜਿਉਣ ਦਾ ਵੱਲ ਸਿਖਾਇਆ ਹੈ, ਸਹਿਮਤ ਹੋ?
ਹੁਣ ਲੋਕ ਕਹਿਣਗੇ ਕਿ ਜਿਹੜਾ ਜੰਮਿਆ ਏ, ਉਹਨੇ ਸਾਹ ਲਿਆ ਏ, ਤਾਂ ਇਹਨੂੰ ਜਿਉਣਾ ਕਹਿੰਦੇ। ਨਹੀਂ, ਇਹਨੂੰ ਜੀਵਨ ਨਹੀਂ ਕਹਿੰਦੇ ਇਹਨੂੰ ਜੂਨ ਗੁਜ਼ਾਰਾ ਕਰਨਾ, ਵੀ ਜੋ ਹੈਗਾ ਜਿਵੇਂ ਹੈਗਾ, ਵੀ ਜਿਹੜੇ ਇਹ ਜਨਮ ਮਿਲਿਆ ਬਸ ਅਸੀਂ ਤਾਂ ਐਂਡ ਤੱਕ ਪਹੁੰਚਣਾ।
ਜੀ। ਜੂਨ ਗੁਜ਼ਾਰਾ,
ਪਰ ਜੀਵਨ ਕੀ ਹੈ? ਜੀਵਨ ਇਹ ਆ ਕਿ ਆਪਦੇ ਜੀਵਨ ਦੇ ਵਿੱਚ ਤੁਸੀਂ ਕਿਸੇ ਲਈ ਕੀ ਕੀਤਾ, ਆਪਦੇ ਲੋਕਾਂ ਲਈ ਕੀ ਕੀਤਾ, ਇਸ ਸਮਾਜ ਨੂੰ ਜਿਉਂਦਾ ਰਹਿਣ ਦੇ ਕਾਬਲ ਬਣਾਉਣ ਲਈ ਕੀ ਕੀਤਾ। ਤਾਂ ਮੌਜੂਦਾ ਸਮੇਂ ਸਮਾਜ ਇਹ ਹਾਲਤਾਂ ਜਿਉਣ ਵਾਲੀਆਂ ਨਹੀਂ ਹੈ। ਵੇਖੋ, ਇੱਕ ਜਿੱਥੇ ਕਰੋੜਾਂ ਲੋਕਾਂ ਦਾ ਢਿੱਡ ਭਰਨ ਵਾਲਾ ਅੰਨਦਾਤਾ ਜਿਹਨੂੰ ਕਹਿੰਦੇ ਨੇ, ਉਹ ਇੱਕ ਕਰਜ਼ੇ ਕਰਕੇ ਆਤਮ ਹੱਤਿਆ ਕਰਦਾ, ਤੇ ਜਿੰਨੇ ਕਰਜ਼ੇ ਕਰਕੇ ਉਹ ਆਤਮ ਹੱਤਿਆ ਕਰਦਾ, ਇਸੇ ਮੁਲਕ ਵਿੱਚ ਹੀ ਦੂਜੇ ਬੰਦੇ ਨੇ ਜਿਹੜੇ, ਉਹਨਾਂ ਦਾ ਉਦੋਂ ਜ਼ਿਆਦਾ ਜਿੰਨੇ ਮਤਲਬ ਉਹਦੇ ਤੇ ਲੋਨ ਹੈ, ਉਦੋਂ ਜ਼ਿਆਦਾ ਦਾ ਇੱਕ ਬਿਸਕੁਟ ਹੈ ਉਹਨਾਂ ਦਾ ਉਹ ਖਾਂਦੇ ਨੇ। ਪੂਰਾ ਖਰਚਾ ਤਾਂ ਉਹਨਾਂ ਦਾ ਗਿਣਾਇਆ ਨਹੀਂ ਜਾ ਸਕਦਾ। ਤਾਂ ਇਹ ਇੰਨੀ ਜਿਹੜੀ ਉਥਲ ਫੇਰ ਹੈ, ਤਾਂ ਇਹ ਸਮਾਜ ਨੂੰ ਜਿਉਣ ਦੇ ਕਾਬਲ ਨਹੀਂ ਰਿਹਾ ਜਾ ਸਕਦਾ ਕਿ ਕਿਤੇ ਤਾਂ ਕੋਈ ਲੱਖਾਂ ਰੁਪਈਆਂ ਦੇ ਬਿਸਕੁਟ ਹੀ ਦਿਹਾੜੀ ਦੇ ਖਾ ਜਾਂਦਾ, ਕਿਸੇ ਪਾਸੇ ਹਜ਼ਾਰਾਂ ਦੇ ਕਰਜ਼ੇ ਕਰਕੇ ਬੰਦਾ ਆਤਮ ਹੱਤਿਆ ਕਰ ਜਾਂਦਾ।
ਬਿਲਕੁਲ।
ਤਾਂ ਇਹ ਸਮਾਜ ਨੂੰ ਜੀਵ ਜਿਉਣ ਦੇ ਕਾਬਲ ਬਣਾਉਣਾ, ਇਸ ਲਈ ਲੜਨਾ ਇਹ ਹੁੰਦਾ ਏ ਕਿ ਜੀਵਨ ਜੀ ਰਹੇ ਨੇ, ਇਹ ਜੀਵਨ ਇਹ ਆ। ਤਾਂ ਜਿਉਣ ਦੀ ਪਰਿਭਾਸ਼ਾ ਠੀਕ ਹੋਣੀ ਚਾਹੀਦੀ ਏ, ਸਾਹ ਲੈਣ ਨੂੰ ਕੱਲਾ ਜਿਉਣਾ ਨਹੀਂ ਕਿਹਾ ਜਾਂਦਾ।
ਤੇ ਪੰਜਾਬ ਨੇ, ਜਿਵੇਂ ਤੁਸੀਂ ਕਹਿ ਰਹੇ ਹੋ, ਇਦਾਂ ਦਾ ਜਿਉਣਾ ਪੰਜਾਬ ਨੇ ਕਦੀ ਸਿਖਾਇਆ ਲੋਕਾਂ ਨੂੰ, ਦੇਸ਼ ਨੂੰ? ਜਿਵੇਂ ਕਿ ਰਜਿੰਦਰ ਹੋਰਾਂ ਨੇ ਕਿਹਾ ਕਿ ਪੰਜਾਬ ਹਮੇਸ਼ਾ ਜੀਣ ਦੀ ਅਗਵਾਈ ਕਰਦਾ ਰਿਹਾ।
ਦੇਖੋ, ਜਿੰਨਾ ਇਤਿਹਾਸ ਸਾਡੇ ਕੋਲ ਹੈ ਆ, ਉਹਦੇ 'ਚ ਇਹ ਕਿ ਅਸੀਂ ਪੰਜਾਬ ਨੇ ਹਮੇਸ਼ਾ ਹਰ ਲੜਾਈ ਦਾ ਮੋਹਰੀ ਹੋ ਕੇ ਰੋਲ ਨਿਭਾਇਆ ਔਰ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਉਹ ਮੁਗਲਾਂ ਦੇ ਵਿਰੁੱਧ ਯੁੱਧ ਹੋਵੇ, ਪੂਰੇ ਭਾਰਤ ਇੰਨੀ ਸਟਰੋਂਗਲੀ ਨਹੀਂ ਲੜ ਸਕਿਆ ਜਿੰਨਾ ਪੰਜਾਬ ਨੇ ਲੜਿਆ। ਪੂਰਾ ਭਾਰਤ ਲੜਿਆ, ਇੱਥੇ ਮਰੱਟੇ ਵੀ ਲੜੇ, ਮਹਾਰਾਣਾ ਪ੍ਰਤਾਪ ਹਰੀ ਲੜੇ, ਸਾਰੇ ਲੜੇ, ਪਰ ਜਿੰਨੀ ਤਸ਼ੱਦਦ ਦੇ ਨਾਲ ਪੰਜਾਬ ਲੜਿਆ ਉਨੀ ਉਸ ਸ਼ਿੱਦਤ ਨਾਲ ਨਹੀਂ ਕੋਈ ਲੜਿਆ। ਪੰਜਾਬ ਦੀ ਮੈਂ ਹਮੇਸ਼ਾ ਕਿਹਾ ਇੱਕ ਹਾਲਤ ਵੇਖੋ ਕਿ ਇੱਕ ਧੂੜ ਮਿੱਟੀ ਨਾਲ ਭਰਿਆ ਗਰਾਊਂਡ ਏ, ਜਿਹਦੇ 'ਚ ਸਾਡੀਆਂ ਮਾਵਾਂ ਬੈਠੀਆਂ ਨੇ, ਜਿਨ੍ਹਾਂ ਨੇ ਤਿੰਨਾਂ ਦਿਨਾਂ ਜਾਂ ਚੌਂ ਦਿਨਾਂ ਤੋਂ ਕੁਛ ਖਾਧਾ ਨਹੀਂ, ਘੁੱਟ ਪਾਣੀ ਨਹੀਂ ਪਿਆ, ਤੇ ਉਹਨਾਂ ਦੇ ਗਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਟੁਕੜੇ ਕਰਕੇ ਹਾਰ ਪਾਏ ਨੇ।
ਤਾਂ ਉਹ ਫਿਰ ਇਹੀ ਗੱਲ ਕਹਿੰਦੀਆਂ ਨੇ ਕਿ ਸਾਡਾ ਦਿਨ ਜਿਹੜਾ ਏ ਉਹ ਸੁੱਖਾਂ ਦਾ ਬਤੀਤ ਹੋਇਆ, ਰਾਤ ਵੀ ਐਵੇਂ ਸੁੱਖਾਂ ਦੀ ਬਤੀਤ ਹੋਵੇ। ਉਹ ਕਿਹੜੇ ਸੁੱਖ ਸੀ? ਉਹ ਸੁੱਖ ਇਹ ਸਨ ਕਿ ਅਸੀਂ ਆਪਦੇ ਬੱਚਿਆਂ ਦੀ ਆਹੂਤੀ ਦੇਤੀ, ਅਸੀਂ ਜੀਣ ਦਾ ਫਰਜ਼ ਨਿਭਾਇਆ, ਤਾਂ ਉਹਨੂੰ ਉਸ ਦਿਨ ਨੂੰ ਸੁੱਖਣਾ। ਇਮੇਜਿਨ ਕਰੋ ਕਿ ਇੱਕ ਮਾਂ ਦੇ ਜਿਸਮ ਉਹਦੇ ਬੱਚੇ ਦੇ ਖੂਨ ਨਾਲ ਲਿਬੜਿਆ, ਉਹਦੇ ਟੋਟੇ ਗਲ 'ਚ ਨੇ, ਪਰ ਤਦ ਵੀ ਤਾਂ ਇੰਨੀ ਸ਼ਿੱਦਤ ਨਾਲ ਕੋਈ ਨਹੀਂ ਲੜਿਆ। ਉਹਨਾਂ ਮਾਲਕਾਂ ਕੋਲੋਂ ਜ਼ਮੀਨਾਂ ਖੋਹ ਕੇ ਜ਼ਮੀਨ ਹਲ ਵਾਹਕ ਦੇ ਨਾਅਰੇ ਨੂੰ ਸਾਕਾਰ ਕਰਨ ਵਾਲੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦੇ ਸਾਹਮਣੇ ਬਿਠਾ ਕੇ ਚਾਰ ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਇਆ, ਔਰ ਇਤਿਹਾਸ ਕਹਿੰਦਾ ਕਿ ਉਦੋਂ ਬੱਚੇ ਦਾ ਦਿਲ ਧੜਕਦਾ ਸੀ ਅਜੇ। ਇੰਨੀ ਸ਼ਿੱਦਤ ਨਾਲ ਕੋਈ ਲੜਿਆ ਨਹੀਂਗਾ, ਤਾਂ ਲੜ ਕੇ ਅਸੀਂ ਹਾਸਲ ਕੀਤਾ ਅੰਗਰੇਜ਼ਾਂ ਦੇ ਖਿਲਾਫ। ਜੇ ਪੰਜਾਬ ਤੇ ਇੱਕ ਨੰਬਰ ਤੇ ਤੇ ਦੋ ਨੰਬਰ ਤੇ ਬੰਗਾਲ, ਜੇ ਲੜਾਈ ਦੇ ਵਿੱਚ ਨਾ ਕੁੱਦਦੇ ਤਾਂ ਅੰਗਰੇਜ਼ ਹੋ ਸਕਦਾ ਅੱਜ ਤੱਕ ਵੀ ਇਸ ਮੁਲਕ ਤੇ ਆਪਦਾ ਫਿਜ਼ੀਕਲੀ ਰਾਜ ਕਾਇਮ ਰੱਖਦੇ। ਪੰਜਾਬ ਲੜਿਆ, ਤੇਈ ਤੇਈ ਸਾਲ ਦੀਆਂ ਅਸੀਂ ਫਾਂਸੀਆਂ ਤੇ ਚੜ੍ਹੇ, ਅਸੀਂ ਛੇ ਛੇ ਮਹੀਨੇ ਪਿੰਜਰਾ ਜੇਲ੍ਹਾਂ ਕੱਟੀਆਂ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਨਹੀਂ ਪਤਾ ਹੋਣਾ, ਮੈਂ ਤੁਹਾਡੇ ਚੈਨਲ ਰਾਹੀਂ ਇੱਕ ਪਿੰਜਰਾ ਜੇਲ੍ਹ ਦਾ ਇੱਕ ਖਾਕਾ ਤੁਹਾਨੂੰ ਦੱਸਦਾ ਕਿ ਉਹ ਇੰਨਾ ਪਿੰਜਰਾ ਹੁੰਦਾ ਜਿਹਦੇ 'ਚ ਬੰਦਾ ਐ ਟੇਢਾ ਹੋ ਕੇ ਬਹਿ ਸਕਦਾ, ਸਿੱਧਾ ਬਹਿ ਵੀ ਨਹੀਂ ਸਕਦਾ।
ਨਾ ਸਿੱਧਾ ਖੜ ਸਕਦਾ।
ਮੈਂ ਨਾ ਖੜਨ ਦੀ ਦੂਰ ਤਾਂ ਗੱਲ ਹੈ, ਬਹਿ ਵੀ ਨਹੀਂ ਸਕਦਾ, ਉਹ ਟੇਢਾ ਹੋ ਕੇ ਬਹਿੰਦਾ। ਉੱਥੇ ਉਹਦਾ ਟੱਟੀ ਪਿਸ਼ਾਬ ਤੇ ਉੱਥੇ ਉਹਦਾ ਖਾਣਾ ਪੀਣਾ। ਸਾਡੇ ਗਦਰੀ ਯੋਧਿਆਂ ਨੇ ਛੇ ਛੇ ਮਹੀਨੇ ਪਿੰਜਰਾ ਜੇਲ੍ਹ ਕੱਟੇ। ਸਾਡੇ ਉਸ ਗਦਰੀ ਯੋਧੇ ਦਾ ਹੁਣ ਮੈਨੂੰ ਨਾਂ ਨਹੀਂ ਚੇਤੇ ਆਉਂਦਾ। ਜੇਲਰ ਨੂੰ ਉਹਨੇ ਬੁਰਾ ਭਲਾ ਕਿਹਾ, ਕਿਸੇ ਕੰਮ ਤੋਂ ਜਵਾਬ ਦਿੱਤਾ, ਹੁਣ ਪੂਰਾ ਮੈਂ ਉਹ ਨਹੀਂ ਕਰ ਸਕਦਾ, ਤਾਂ ਉਹਨੂੰ ਪਿੰਜਰਾ ਜੇਲ੍ਹ ਦੀ ਕੈਦ ਦਿੱਤੀ। ਉਹਦੀ ਕੈਦ ਤੋਂ ਛੇ ਮਹੀਨੇ ਬਾਅਦ ਉਹੀ ਜੇਲਰ ਫਿਰ ਵਾਪਸ ਆਇਆ, ਉਹਨੇ ਕਿਹਾ ਕੱਢੋ ਇਹਨੂੰ। ਤਾਂ ਬਾਬਾ ਜੀ ਦਾ ਮਤਲਬ ਲੱਕ ਪੂਰਾ ਸਾਰਾ ਜੁੜਿਆ ਗਿਆ ਸੀ ਲੱਤਾਂ। ਉਹ ਕਹਿੰਦਾ ਹੱਥ ਕੀਤਾ ਵੀ ਮੇਰੀ ਗੱਲ ਸੁਣ।
ਬਾਬਾ ਸੋਹਣ ਸਿੰਘ ਭਕਣਾ
ਨਹੀਂ, ਸੋਹਣ ਸਿੰਘ ਭਕਣਾ ਨਹੀਂ ਸੀ, ਹੋਰ ਸੀ ਬਾਬਾ ਜੀ ਉਹ।
ਨਹੀਂ, ਬਾਬਾ ਸੋਹਣ ਸਿੰਘ ਭਕਣਾ ਹੋਰਾਂ ਦੀ ਵੀ ਤਾਂ ਜਿਹੜੀ ਕਮਰ ਹੈ ਉਹਦੇ 'ਚ ਇਸੇ ਕਰਕੇ ਦਿੱਕਤ ਆਈ ਸੀ ਕਿ ਉਹਨਾਂ ਨੂੰ ਪਿੰਜਰਿਆਂ 'ਚ ਰੱਖਿਆ ਗਿਆ ਸੀ।
ਹਾਂ ਹਾਂ, ਬਾਬਾ ਸੋਹਣ ਸਿੰਘ ਭਕਣਾ ਵਾਲੀ ਵੀ ਗੱਲ ਹੈਗੀ ਹੈ, ਉਹ ਇਹ ਦੂਜੀ ਬਾਬਾ ਜੀ ਦਾ ਹੋਰ ਨਾਂ ਸੀ। ਜਦੋਂ ਜੇਲਰ ਨੀਵਾਂ ਹੋਇਆ ਤਾਂ ਬਾਬਾ ਜੀ ਨੇ ਉਹਦੇ ਮੂੰਹ ਤੇ ਥੁੱਕਤਾ। ਤਾਂ ਹੈਰਾਨ ਹੋਇਆ ਵੀ ਛੇ ਮਹੀਨੇ ਬੰਦਾ ਪਿੰਜਰਾ ਜੇਲ੍ਹ 'ਚ ਜੁੜ ਗਿਆ ਹੈ, ਪਰ ਅੱਜ ਵੀ ਇੰਨਾ ਸਪਿਰਟ। ਤਾਂ ਜਿਹੜਾ ਬਾਬਾ ਸਿੰਘ ਸੋਹਣ ਸਿੰਘ ਭਕਣਾ ਦੀ, ਬਾਬਾ ਸੋਹਣ ਸਿੰਘ ਭਕਣਾ ਨੇ ਇੱਕ ਜਗ੍ਹਾ ਤੇ ਕਿਹਾ ਸੀ ਕਿ ਅੰਗਰੇਜ਼ ਮੇਰੀ ਕਮਰ ਦੂਰੀ ਨਹੀਂ ਕਰ ਸਕੇ, ਪਰ ਜਵਾਹਰ ਲਾਲ ਨਹਿਰੂ ਦੀ ਸਰਕਾਰ ਨੇ ਮੇਰੀ ਕਮਰ ਦੂਰੀ ਕਰਤੀ। ਉਹ ਕਹਿੰਦੇ ਸੀ ਵੀ ਅੰਗਰੇਜ਼ਾਂ ਦੇ ਜਾਣ ਨਾਲ ਕੋਈ ਫਰਕ ਨਹੀਂ ਪਿਆ। ਤਾਂ ਬਾਬਾ ਸੋਹਣ ਸਿੰਘ ਭਕਣਾ ਜੀ ਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਘਰੇ ਨਜ਼ਰਬੰਦ ਰੱਖਿਆ, ਉਹਨਾਂ ਤੇ ਤਸ਼ੱਦਦ ਹੋਇਆ ਸੰਤਾਲੀ ਤੋਂ ਬਾਅਦ, ਉਹਨਾਂ ਨੂੰ ਕੈਦ 'ਚ ਰੱਖਿਆ। ਇਹ ਇਹ ਹਾਲਤਾਂ ਸੀ ਉਦੋਂ ਵੀ। ਤਾਂ ਵੇਖੋ, ਜਿਹੜਾ ਪੰਜਾਬ ਨੇ ਹਮੇਸ਼ਾ ਹਰ ਲੜਾਈ ਦੀ ਪਹਿਲ ਕੀਤੀ।
ਜੀ
ਇਹ ਤਿੰਨ ਕਾਨੂੰਨਾਂ ਦੀ ਲੜਾਈ, ਜਿਹੜੇ ਹੁਣ ਕਹਿੰਦੇ ਨੇ ਨਾ ਵੀ ਮੋਗੇ 'ਚ ਕਰਨ ਨਾਲ ਕੀ ਹੋ ਜਾਏਗਾ, ਦਸਾਂ ਜ਼ਿਲ੍ਹਿਆਂ ਨਾਲ ਕੀ ਹੋ ਜਾਏਗਾ, ਇਹ ਕਹਿੰਦੇ ਨੇ।
ਜੀ
ਅਸੀਂ ਇਹ ਲੜਾਈ ਪਿੰਡ ਦੀ ਗਲੀ 'ਚੋਂ ਸਟਾਰਟ ਕੀਤੀ ਸੀ। ਪਿੰਡ ਦੀਆਂ ਗਲਾਂ 'ਚ ਅਸੀਂ ਮਾਰਚ ਕਰਕੇ ਪੁਤਲੇ ਸਾੜੇ ਸੀ। ਫਿਰ ਅਸੀਂ ਪਿੰਡ ਦੇ ਸਾਂਝੇ ਪੁਤਲੇ ਸਾੜੇ।
ਫਿਰ ਅਸੀਂ ਡੀਸੀਆਂ ਦੇ ਪੁਤਲੇ ਸਾੜੇ, ਵਿਰੋਧ ਪ੍ਰਦਰਸ਼ਨ ਕੀਤੇ। ਫਿਰ ਅਸੀਂ ਸਟੇਸ਼ਨਾਂ ਤੇ ਬਹਿ ਗਏ, ਸਟੇਸ਼ਨਾਂ ਤੋਂ ਉੱਠ ਕੇ ਅਸੀਂ ਦਿੱਲੀ ਵੱਲ ਨੂੰ ਚੱਲ ਪਏ। ਤਾਂ ਇਸ ਤਰ੍ਹਾਂ ਅਸੀਂ ਘੁਮਾਉਂਦੇ ਘੁਮਾਉਂਦੇ ਟਰਨ ਬਾਈ ਟਰਨ ਇਸ ਸੰਘਰਸ਼ ਨੂੰ ਉੱਪਰ ਲੈ ਕੇ ਗਏ।
ਜੀ।
ਤਾਂ ਇਹ ਲੜਾਈ ਦਾ ਕੋਈ ਇਹ ਸ਼ੁਰੂਆਤ ਨਹੀਂ ਮੈਂ ਕਹਿ ਸਕਦਾ, ਪਰ ਲੜਾਈ ਦਾ ਇੱਕ ਪਾਇਦਾਨ ਹੈ ਜਿੱਥੇ ਅਸੀਂ ਪਹੁੰਚ ਗਏ ਹਾਂ। ਇਹ ਲੜਾਈ ਬਾਈ ਜ਼ਿਲ੍ਹਿਆਂ ਤੋਂ ਬਾਈ ਸਟੇਟਾਂ ਤੱਕ ਵੀ ਪਹੁੰਚੇਗੀ। ਬਸ ਤੁਸੀਂ ਅੱਗੇ ਅੱਗੇ ਵੇਖੋ ਹੁੰਦਾ ਕੀ।
ਜੀ, ਬਾਈ ਜ਼ਿਲ੍ਹਿਆਂ ਤੋਂ ਬਾਈ ਸਟੇਟਾਂ ਤੱਕ ਪਹੁੰਚੇਗੀ ਔਰ ਇਹ ਗੱਲ ਸੱਚ ਸਾਬਤ ਹੋ ਸਕਦੀ ਹੈ, ਕਿਉਂਕਿ ਪਹਿਲਾਂ ਕੇਂਦਰ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਨੇ ਇਹੀ ਜਲਵਾ ਦਿਖਾਇਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।
ਉਹ ਇਸ ਕਰਕੇ ਜੇ ਅਸੀਂ ਇਸ ਕਰਕੇ ਦਿਓ। ਇੱਕ ਤੇਰਾਂ ਜਨਵਰੀ ਨੂੰ ਜਿਹੜਾ ਹੈ ਖੇਤੀ ਤੇ ਕੌਮੀ ਨੀਤੀ ਤਹਿਤ ਜਿਹੜਾ ਡਰਾਫਟ ਭੇਜਿਆ, ਖਾਕਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ, ਜਿਹੜਾ ਕਿ ਸੰਘਵਾਦ ਦੀ, ਸੰਵਿਧਾਨਕ ਸੰਘਵਾਦ ਦੀ ਉਲੰਘਣਾ ਹੈ। ਕੇਂਦਰ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ, ਉਸ ਦੇ ਖਿਲਾਫ ਜੀ ਅੱਜ ਅਸੀਂ ਇਹ ਵੀ ਮੰਗ ਕਰਦੇ ਹਾਂ ਸਰਕਾਰਾਂ ਭਗਵੰਤ ਮਾਨ ਤੁਸੀਂ ਕੀਤਾ ਸੀ ਕੀਤਾ, ਵਿਧਾਨ ਸਭਾ 'ਚ ਵੀ ਮਤਾ ਪਾਸ ਕਰੋ। ਇਸ ਤੇਰਾਂ ਜਨਵਰੀ ਨੂੰ ਤਹਿਸੀਲ ਹੈੱਡਕੁਆਟਰਾਂ ਤੇ ਸਮੁੱਚਾ ਸੰਯੁਕਤ ਕਿਸਾਨ ਮੋਰਚਾ ਸਾੜੇਗਾ। ਇਸ ਗੱਲ ਨੂੰ ਵੀ ਪ੍ਰਵਾਨ ਕਰਦੇ ਹੋ, ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਛੱਬੀ ਜਨਵਰੀ ਨੂੰ ਜਿਵੇਂ ਪਹਿਲਾਂ ਵੀ ਆਪਾਂ ਲਗਾਤਾਰ ਕਰਦੇ ਆ, ਛੱਬੀ ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ, ਟਰੈਕਟਰ ਪਰੇਡ ਕਰਨ ਦੀ ਐਲਾਨ ਕਰਦਾ। ਜੇ ਸਾਨੂੰ ਉਹਨਾਂ ਸਾਥੀਆਂ ਨੇ ਹੁੰਗਾਰਾ ਭਰਿਆ ਤਾਂ ਤਰੀਕ ਦਾ ਐਲਾਨ ਸਾਂਝੇ ਰੂਪ ਚ ਵੀ ਕੀਤਾ ਜਾ ਸਕਦਾ ਵਾ। ਲਾ ਦਿਓ, ਤੁਹਾਡੀ ਭਾਵਨਾ ਦਾ ਇੱਕ ਫੈਸਲਾ ਵਾ। ਬੋਲੇ ਸੋ ਨਿਹਾਲ।
ਭਰਾਵੋ, ਇੱਕ ਹੋਰ ਗੱਲ ਕਹਿਣੀ ਆ। ਕਮੇਟੀ ਕਮੇਟੀ ਦਾ ਹੱਕ ਚ ਬੋਲੇ ਨੇ। ਅਸੀਂ ਇਸ ਮਸੌਦਾ ਪੂਰੀ ਤਰ੍ਹਾਂ ਜਿਹੜਾ ਨਾਮ ਮਨਜ਼ੂਰ ਕਰ ਲਿਆ। ਨਾਰੇ ਦਾ ਵੀ ਜਵਾਬ ਗੱਜ ਵੱਜ ਕੇ ਆਵੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਲਹਿਰ ਦੀ ਏਕਤਾ ਜਿੰਦਾਬਾਦ, ਕਿਸਾਨ ਲਹਿਰ ਤੇ ਹਮਲਾ ਵਿੱਢਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਭਰਾਵੋ, ਮੈਨੂੰ ਨਾਲ ਦੀ ਆਪਣੀ ਗੱਲ ਵੀ ਕਹਿ ਰਹੀ, ਬਾਕੀ ਹੋਰ ਹੁਣ ਕੋਈ ਗੱਲ ਕਹਿਣ ਦੀ ਜ਼ਰੂਰਤ ਨਹੀਂ। ਸਿਰਫ ਸਾਡੇ ਕੋਲ ਸਾਥੀ ਸੰਘਰਸ਼ ਦੇ ਮੈਦਾਨ 'ਚ ਨੇ। ਸਰਹੰਦ ਕਨਾਲ ਤੇ ਦੋਹੇ ਜੋੜੀਆਂ ਨਹਿਰਾਂ ਜਿਹੜੀਆਂ ਫਰੀਦਕੋਟ, ਭਗਵੰਤ ਮਾਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ, ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹਿ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪਣੀ ਥਾਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਕ੍ਰਿਸ਼ਨਾ ਪ੍ਰਸਾਦ ਜੀ ਤਿਆਰ। ਮੇਨ ਦੇ ਬੰਦੇ ਬੋਲ ਰਹੇ ਨੇ, ਕਿ ਝੂਠੀ ਗੱਲਾਂ ਕਰ ਰਹੇ, ਭਾਵੇਂ ਥੋੜਾ ਸਮਾਂ ਕਰਨ, ਪਰ ਬਹੁਤ ਸਿਰੀਆਂ ਕਰਨੀਆਂ। ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज सभी जितने लीडरान हमारे यहाँ पे आए मंच पे, उनका धन्यवाद। हमारी माताएं, किसानों, नौजवान साथियों, ये पंजाब मोगा में आज जो मीटिंग है, क्योंकि दूसरी जगह भी ये कहते थे जी संयुक्त मोर्चा ढीला हो गया, यहाँ पर मोगा में यदि संयुक्त मोर्चा पहले भी मजबूत था, आज भी मजबूत है, आगे भी मजबूत ही रहेगा। ये एक बड़ी हुई कि हमारी कमेटी थी, पत्रकार और जो आम लोगों में एक दूसरे जा रही थी, बातचीत करें। एक है। जो तोड़ मरोड़ कर दिया गया है, भावनाओं को ठेस पहुंचाई गई है। हमने कहा कि ये लड़ाई अभी पंजाब की जमीन पर है, पंजाब नहीं करेगी। क्योंकि सरकार सब जथेबंदी भारत सरकार संयुक्त मोर्चा को चाहती है। पूरे देश में लगा तो सात सौ नए संगठन बनवाए गए हैं, नए संगठन बनवाए। बहुत से संगठन सरकारों की भाषा बोलते हैं। डरने घबराने की, हताश होने की जरूरत नहीं है। ये लड़ाई लंबी चलेगी, उस लड़ाई के लिए तैयार रहो। आप अपने मजबूत रखो, अपने नेताओं में विश्वास रखो। ये लड़ाई जीतती जाएगी, टाइम तो लगेगा लेकिन लड़ाई जीतती जाएगी। हमारे कुछ साथी अनशन पे है, हमको भी दुख है कि अनशन पे है।
नहीं, संयुक्त मोर्चा पूर्ण रूप से उनके साथ हमेशा पे हम अपनी बात धरने, प्रदर्शन, मार्च सब करते हैं और आगे की जो भी रणनीति बनेगी, हम साझा काम करने के लिए आज भी तैयार हैं, पहले भी थे और आगे भी रहेंगे। संयुक्त मोर्चा कोई अलग नहीं है। धन्यवाद सभी का। वाहेगुरु जी का।